ਇਹ ਕਿੰਨੇ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੀ ਅਕਾਲੀ-ਭਾਜਪਾ ਸਰਕਾਰ ਜੋ ਵੀ ਕਰਦੀ ਹੈ, ਉਸ ਦੀ ਆਲੋਚਨਾ ਹੀ ਹੁੰਦੀ ਹੈ... ਪਿਛਲੇ ਕੁਝ ਹਫ਼ਤਿਆਂ ਤੋਂ ਸਰਕਾਰ ਦੀ ਹਰ ਪਾਸਿਓਂ ਨਿਖੇਧੀ ਇਸ ਲਈ ਹੋ ਰਹੀ ਸੀ ਕਿ ਰਾਜ ਵਿੱਚ ਬਹੁਤ ਸਾਰੇ ਗੈਂਗਸ, ਯਾਨੀ ਗਿਰੋਹ ਸਰਗਰਮ ਸਨ... ਹੁਣ ਆਲੋਚਨਾ ਸਰਕਾਰ ਦੀ ਗਿਰੋਹਾਂ ਖਿਲਾਫ ਕਾਰਵਾਈ ਉੱਪਰ ਹੋ ਰਹੀ ਹੈ... 2 ਦਿਨ ਪਹਿਲਾਂ ਬਠਿੰਡਾ ਲਾਗੇ ਇੱਕ ਮੁਕਤਸਰ ਦੇ ਵਸਨੀਕ 24 ਸਾਲਾ ਅਜਮੇਰ ਸਿੰਘ ਨੂੰ ਪੁਲਿਸ ਨੇ ਹਲਾਕ ਕਰ ਦਿੱਤਾ... ਇਹ ਜਿੰਮੀ ਸਿੱਧੂ ਵਜੋਂ ਵੀ ਜਾਣਿਆ ਜਾਂਦਾ ਸੀ... ਪੁਲਿਸ ਦਾ ਦਾਅਵਾ ਹੈ ਕਿ ਜਿੰਮੀ ਸਿੱਧੂ 2 ਹੋਰ ਗੈਂਗਸਟਰਸ ਰਣਜੀਤ ਸਿੰਘ ਰਾਣਾ ਅਤੇ ਦਵਿੰਦਰ ਸਿੰਘ ਨਾਲ ਸੀ, ਅਤੇ ਉਹਨਾਂ ਪੁਲਿਸ ਉੱਤੇ ਫਾਇਰਿੰਗ ਕੀਤੀ... ਪਰ ਜਿੰਮੀ ਸਿੱਧੂ ਦੇ ਘਰ ਵਾਲੇ ਅਤੇ ਹੋਰ ਸਕੇ ਸੰਬੰਧੀ ਪੁਲਿਸ ਦੇ ਦਾਅਵੇ ਨੂੰ ਝੂਠਾ ਦੱਸ ਰਹੇ ਨੇ... ਉਹਨਾਂ ਮੁਤਾਬਕ ਜਿੰਮੀ ਉੱਤੇ ਕੋਈ ਕੇਸ ਨਹੀਂ ਸੀ, ਅਤੇ ਉਸ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਇੱਕ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ ਨਾਮੀ ਅਤੇ ਰਸੂਖ ਵਾਲੇ ਸ਼ਖਸ ਨੇ ਮਰਵਾਇਆ ਹੈ... ਉਹਨਾਂ ਇਹ ਵੀ ਕਿਹਾ ਹੈ ਕਿ ਪੁਲਿਸ ਨੇ ਇਸੇ ਹੀ ਸ਼ਰਾਬ ਦੇ ਠੇਕੇਦਾਰ ਦੀ ਗੱਡੀ ਝੂਠੇ ਮੁਕਾਬਲੇ ਵੇਲੇ ਵਰਤੀ... ਇਹ ਮਸਲਾ ਵਾਕਈ ਬਹੁਤ ਗੰਭੀਰ ਹੈ... ਜਿੰਮੀ ਕਬੱਡੀ ਦਾ ਵੀ ਪਲੇਅਰ ਸੀ, ਅਤੇ ਇਸ ਦੀ ਫੌਰਨ ਨਿਆਇਕ ਜਾਂਚ, ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ... ਅਗਾਂਹ ਵਾਸਤੇ ਪੁਲਿਸ ਨੂੰ ਸਰਗਰਮ ਗਰੋਹ ਖਿਲਾਫ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ, ਪਰ ਪਹਿਲਾਂ ਇਹਨਾਂ ਸਭ ਦੀ ਲਿਸਟ ਲੋਕਾਂ ਸਾਹਮਣੇ ਜਨਤਕ ਕਰਨੀ ਚਾਹੀਦੀ ਹੈ... ਇਸ ਨਾਲ ਇਹ ਯਕੀਨੀ ਹੋਵੇਗਾ ਕਿ ਪੁਲਿਸ ਕਿਸੇ ਨੂੰ ਵੀ ਗੈਂਗਸਟਰ ਦੱਸ ਕੇ ਮਾਰ ਨਾ ਸਕੇ... ਜੋ ਸਰਕਾਰ ਦੀ ਛਵੀ ਡਿੱਗੀ ਹੈ, ਉਸ ਲਈ ਸਰਕਾਰ ਅਤੇ ਬਾਦਲ ਪਰਿਵਾਰ ਖੁਦ ਹੀ ਜ਼ਿੰਮੇਵਾਰ ਹੈ... ਮ੍ਰਿਤਕ ਜਿੰਮੀ ਸਿੱਧੂ ਦੇ ਪਿਤਾ ਨੇ ਦੋਸ਼ ਲਾਇਆ ਹੈ ਕਿ ਉਸ ਦੇ ਬੇਟੇ ਨੂੰ ਇੱਕ ਸਰਕਾਰੀ ਰਸੂਖ ਵਾਲੇ ਸ਼ਰਾਬ ਦੇ ਠੇਕੇਦਾਰ ਨੇ ਮਰਵਾਇਆ ਹੈ... ਇਸ ਗੱਲ ਵਿੱਚ ਹਕੀਕਤ ਹੋ ਸਕਦੀ ਹੈ, ਕਿਉਂਕਿ ਸਰਕਾਰ ਬਹੁਤ ਸਾਰੇ ਸ਼ਰਾਬ ਦੇ ਕਾਰੋਬਾਰ ਕਰਨ ਵਾਲਿਆਂ ਨੂੰ ਸ਼ਹਿ ਦਿੰਦੀ ਹੈ... ਪਿਛਲੇ ਹਫਤੇ ਹੀ ਇੱਕ ਅਕਾਲੀ ਐਮਐਲਏ ਦੇ ਬੇਟੇ ਗੌਰਵ ਮਲਹੋਤਰਾ ਖਿਲਾਫ ਦੇਸੀ ਸ਼ਰਾਬ ਰੱਖਣ ਦਾ ਦੋਸ਼ ਲੱਗਾ ਸੀ... ਉਸਨੇ ਇਹ ਦੋਸ਼ ਮੰਨ ਕੇ ਜੁਰਮਾਨਾ ਵੀ ਭਰ ਦਿੱਤਾ ਹੈ, ਭਾਵੇਂ ਥੋੜ੍ਹਾ ਹੀ ਸਹੀ... ਇਹ ਸਭ ਤੋਂ ਜ਼ਾਹਿਰ ਹੈ ਕਿ ਜੋ ਹੋ ਰਿਹਾ ਹੈ, ਉਸ ਲਈ ਸਰਕਾਰ ਖੁਦ ਹੀ ਜ਼ਿੰਮੇਵਾਰ ਹੈ।